ਪਟਿਆਲਾ ਦੇ ਸਰਹਿੰਦ ਰੋਡ ਕਿਸਾਨ ਮੰਡੀ ਮਾਰਕੀਟ ਨਜ਼ਦੀਕ ਗੁਰਕਿਰਪਾ ਸਪਾਈਨ ਕੇਅਰ ਸੈਂਟਰ ਵਿਖੇ ਸੈਰਾਜਮ ਥੈਰੇਪੀ ਰਾਹੀਂ ਵੱਖ-ਵੱਖ ਰੋਗਾਂ ਤੋਂ ਨਿਜਾਤ ਪਾਉਣ ਲਈ ਪੀੜਤ ਬਹੁਗਿਣਤੀ ਵਿੱਚ ਸੈਰਾਜਮ ਮਸ਼ੀਨਾਂ ਰਾਹੀਂ ਥੈਰੇਪੀ ਲੈਣ ਲਈ ਪਹੁੰਚ ਰਹੇ ਹਨ। ਲਕਵੇ ਕਾਰਨ ਜਿਨ੍ਹਾਂ ਨੂੰ ਹੱਥ ਪੈਰ ਉੱਤੇ ਚੁੱਕਣ ਵਿੱਚ ਪਰੇਸ਼ਾਨੀ ਹੈ ਅਤੇ ਜਿਨ੍ਹਾਂ ਦੇ ਗੋਡਿਆਂ ਵਿੱਚ ਦਰਦ ਹੈ ਅਤੇ ਵੱਖ-ਵੱਖ ਬਿਮਾਰੀਆਂ ਨਾਲ ਜਿਹੜੇ ਲੋਕ ਜੂਝ ਰਹੇ ਹਨ, ਸ਼ਹਿਰ ਅਤੇ ਪਿੰਡਾਂ ਦੇ ਉਹ ਲੋਕ ਇੱਥੇ ਮੁਫਤ ਥੈਰੇਪੀ ਲੈ ਰਹੇ ਹਨ। ਸ਼ੇਰਾਜਮ ਥੈਰੇਪੀ ਦੇ ਮਾਹਿਰਾਂ ਅਨੁਸਾਰ ਜਿਸ ਤਰ੍ਹਾਂ ਇੱਕ ਦਰਖਤ ਦੀ ਮਜ਼ਬੂਤੀ ਦਾ ਆਧਾਰ ਉਸ ਦੀ ਨੀਂਹ ਹੁੰਦੀ ਹੈ, ਉਸੇ ਤਰ੍ਹਾਂ ਮਨੁੱਖੀ ਸਰੀਰ ਦੀ ਮਜ਼ਬੂਤੀ ਦਾ ਆਧਾਰ ਰੀੜ੍ਹ ਦੀ ਹੱਡੀ ਹੁੰਦੀ ਹੈ। ਤਾਂ ਸੇਰਾਜਮ ਮਸ਼ੀਨਾਂ ਰਾਹੀਂ ਰੀੜ੍ਹ ਦੀ ਹੱਡੀ ਦੀ ਮਸਾਜ ਰਾਹੀਂ ਅਨੇਕਾਂ ਰੋਗਾਂ ਤੋਂ ਮੁਕਤੀ ਪਾਈ ਜਾ ਸਕਦੀ ਹੈ। ਸੈਂਟਰ ਦੀ ਓਨਰ ਮਨਦੀਪ ਕੌਰ ਅਨੁਸਾਰ ਜਿਹੜੇ ਰੋਗ ਪੀੜਤ ਥੈਰੇਪੀ ਲੈਣ ਸੈਂਟਰ ਵਿਖੇ ਆ ਰਹੇ ਹਨ, ਉਹਨਾਂ ਨੂੰ ਥੈਰੇਪੀ ਮੁਫਤ ਦਿੱਤੀ ਜਾਂਦੀ ਹੈ। ਜਿਹੜੇ ਵਿਅਕਤੀ ਬਿਮਾਰੀ ਜਾਂ ਕਿਸੇ ਹੋਰ ਕਾਰਨ ਸੈਰਾਜਮ ਸੈਂਟਰ ਨਹੀਂ ਆ ਸਕਦੇ, ਉਹ ਸੈਰਾਜਮ ਮਸ਼ੀਨ ਦੀ ਖਰੀਦਦਾਰੀ ਕਰ ਮਸ਼ੀਨ ਨੂੰ ਆਪਣੇ ਘਰ ਲੈ ਕੇ ਜਾ ਸਕਦੇ ਹਨ। ਸੈਰਾਜਮ ਥੈਰੇਪੀ ਸੈਂਟਰ ਦਾ ਪਤਾ ਹੈ ਗੁਰਕਿਰਪਾ ਸਪਾਈਨ ਕੇਅਰ ਸੈਂਟਰ, ਪਹਿਲੀ ਮੰਜ਼ਿਲ, ਸਤਾਹਠ, ਕਿਸਾਨ ਮਾਰਕੀਟ, ਸਰਹਿੰਦ ਰੋਡ, ਪਟਿਆਲਾ। ਮੋਬਾਈਲ ਨੰਬਰ ਅੱਠ ਨੌਂ ਛੇ ਅੱਠ ਸੱਤ ਦੋ ਨੌਂ ਇੱਕ ਇੱਕ ਦੋ।
ਮੈਨੂੰ ਡਿਸਕ ਦੀ ਪ੍ਰੋਬਲਮ ਤੀ ਜੀ।
ਅੱਛਾ, ਤੇ ਥੈਰੇਪੀ ਲਈ ਹੈ ਤੁਸੀਂ ਇੱਥੇ?
ਹਾਂ ਜੀ। ਹਾਂ ਜੀ, ਲਈ ਆ।
ਥੈਰੇਪੀ ਲਈ ਹੈ?
ਹਾਂ ਜੀ।
ਥੈਰੇਪੀ ਦਾ ਤਾਂ ਕੋਈ ਪੈਸਾ ਨਹੀਂ ਲੈਂਦੇ ਤੁਹਾਡੇ?
ਨਾ ਜੀ, ਕੋਈ ਨਹੀਂ ਲੈਂਦੇ।
ਕਿੰਨਾ ਕੁ- ਕਿੰਨਾ ਕੁ ਪਰਸੈਂਟ ਫਰਕ ਪਿਆ ਤੁਹਾਨੂੰ?
ਮੈਨੂੰ ਜੀ, ਮੈਂ ਜੇ ਖੜ੍ਹੀ ਰਹਿੰਦੀ ਤੀ ਲਾਈਨ ਲੂਨ 'ਚ ਜੀ, ਮੇਰੇ ਲੱਤਾਂ ਬਹੁਤ ਜਾਣੀ ਖੜ੍ਹ ਨਹੀਂ ਸਕਦੀ ਤੀ ਮੈਂ ਲਾਈਨ 'ਚ ਜੀ।
ਅੱਛਾ,
ਹੁਣ ਜਿੱਦੇ ਦੀ ਮੈਂ ਉਰੇ ਆਉਣ ਲੱਗਿਆ ਜੀ, ਮੈਨੂੰ ਫਰਕ ਪੈਣ ਲੱਗ ਗਿਆ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ ਨੂੰ?
ਮੈਨੂੰ ਤਾਂ ਜੀ ਹਲੇ ਥੋੜ੍ਹਾ ਜਿਹਾ ਹਫ਼ਤਾ ਕੁ ਹੋਇਆ ਜੀ।
ਅੱਛਾ, ਹਫਤਾ ਹੋਇਆ। ਹਫਤੇ ਤੁਹਾਨੂੰ ਫਰਕ ਮਹਿਸੂਸ ਹੋਣ ਲੱਗ?
ਹਾਂ ਜੀ, ਹਾਂ, ਫਰਕ ਲੱਗਦਾ ਜੀ। ਮੇਰੇ ਪੇਟ 'ਚ ਦਰਦ ਬਹੁਤ ਰਹਿੰਦਾ ਤਾ ਜੀ, ਹਟਦਾ ਹੀ ਨਹੀਂ ਤਾ ਜੀ।
ਅੱਛਾ ਜੀ,
ਨਾਲ ਇਹਦੀ ਢੂਹੀ ਦੀ ਮਾਰ ਜੀ, ਮੇਰੇ ਪੇਟ 'ਚ ਦਰਦ ਬਹੁਤ ਰਹਿੰਦਾ ਤਾ ਜੀ। ਹੁਣ ਮੈਨੂੰ ਫਰਕ ਆ ਜੀ।
ਠੀਕ ਹੈ ਜੀ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ ਸਿੰਗਲਾ।
ਪੂਰਾ ਰਜਿੰਦਰ ਕੁਮਾਰ ਸਿੰਗਲਾ ਜੀ, ਕਿੱਥੋਂ ਰਹਿੰਦੇ ਆ ਸਰ ਸਿੰਗਲਾ ਸਾਹਿਬ?
ਹਾਂਜੀ, ਆਜ਼ਾਦ ਨਗਰ, ਆਜ਼ਾਦ ਨਗਰ।
ਹਾਂਜੀ, ਆਜ਼ਾਦ ਨਗਰ। ਸਿੰਗਲਾ ਸਾਹਿਬ, ਕੀ ਅ, ਤੁਸੀਂ ਪਹਿਲਾਂ ਕਿੰਨੀ ਦੇਰ ਆਏ ਹੋ ਉੱਥੇ?
ਮੈਂ ਤਕਰੀਬਨ ਸਵਾ ਮਹੀਨਾ ਆਇਆ ਇੱਥੇ ਜੀ।
ਕਿਸ ਪ੍ਰੋਬਲਮ ਕਾਰਨ ਲੈ ਕੇ ਆਏ ਸੀ?
ਮੈਨੂੰ ਮੇਰੀ ਬਾਈਪਾਸ ਸਰਜਰੀ ਵੀ ਹੋਈ ਹੋਈ ਹੈ।
ਬਾਈਪਾਸ ਸਰਜਰੀ ਹੋਈ ਹੈ। ਅੱਛਾ ਜੀ, ਅੱਛਾ
ਹਾਂਜੀ ਹਾਂ, ਚੌਦਾਂ ਸਾਲ ਪਹਿਲਾਂ। ਹੁਣ ਮੈਨੂੰ ਥੋੜ੍ਹੀ ਜਿਹੀ ਬੀ ਪੀ ਦੀ ਪ੍ਰੋਬਲਮ ਅਤੇ ਕੋਲੈਸਟਰੋਲ ਦੀ ਪ੍ਰੋਬਲਮ ਆ ਰਹੀ ਸੀ, ਇੱਕ ਮੋਢੇ ਦੀ ਪ੍ਰੋਬਲਮ ਆ ਰਹੀ ਸੀ, ਅਤੇ ਮੈਨੂੰ ਪਤਾ ਲੱਗਿਆ ਵੀ ਚਲੋ ਇਹ ਐਕਸਰਸਾਈਜ਼ ਕਰਨ ਨਾਲ, ਥੈਰੇਪੀ ਲੈਣ ਨਾਲ ਵੀ ਇੰਪਰੂਵਮੈਂਟ ਹੋ ਜਾਂਦੀ ਹੈ।
ਅੱਛਾ ਅੱਛਾ ਜੀ। ਸੈਰਾਜਮ ਤੁਸੀਂ ਕਿਹੜੀ ਮਸ਼ੀਨ ਖਰੀਦੀ ਹੈ ਜੀ?
ਮੈਂ ਵੀ ਫੋਰ ਖਰੀਦੀ ਹੈ ਜੀ, ਮਾਸਟਰ ਵੀ ਫੋਰ।
ਹਾਂਜੀ, ਵੀ ਫੋਰ। ਵੀ ਫੋਰ।
ਹਾਂਜੀ ਹਾਂਜੀ।
ਯਾਨੀ ਬੁੱਕ ਕਰਾ ਲਈ ਹੈ ਤੁਸੀਂ? ਪਹਿਲਾਂ ਦਸ ਦਿਨ ਆਉਂਦੇ ਰਹੇ, ਤੁਹਾਨੂੰ ਆਰਾਮ ਲੱਗਿਆ?
ਹਾਂਜੀ ਹਾਂਜੀ, ਸ ਸਵਾ ਮਹੀਨਾ ਆਇਆ।
ਸਵਾ ਮਹੀਨਾ।
ਹਾਂਜੀ ਹਾਂਜੀ।
ਸਵਾ ਮਹੀਨੇ ਦੇ ਵਿੱਚ ਕੀ ਫੀਲ ਕੀਤਾ ਤੁਸੀਂ?
ਮੈਂ ਕਾਫੀ ਇੰਪਰੂਵਮੈਂਟ ਫੀਲ ਕੀਤੀ ਵੀ ਮੇਰਾ ਜਿਹੜਾ ਮੋਢਾ ਸੀ ਉਹ ਪ੍ਰੋਪਰ ਵਰਕਿੰਗ 'ਚ ਕੰਮ ਕਰਨ ਲੱਗ ਗਿਆ ਸੀ।
ਕੰਮ ਕਰਨ ਲੱਗ ਗਏ ਜੀ, ਤਾਂ ਤੁਹਾਨੂੰ ਯਕੀਨ ਹੋਈ ਕਿ ਤਸੱਲੀ ਹੋਈ, ਤਾਂ ਤੁਸੀਂ ਮਸ਼ੀਨ ਮੰਗਵਾਈ।
ਹਾਂਜੀ ਹਾਂਜੀ। ਮਸ਼ੀਨ ਖਰੀਦੀ, ਹਾਂਜੀ।
ਠੀਕ ਹੈ ਜੀ। ਹਾਂਜੀ, ਦੁਬਾਰੇ ਦੁਬਾਰੇ ਸਤਿ ਸ਼੍ਰੀ ਅਕਾਲ।
ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਥੋੜ੍ਹਾ ਜ਼ੋਰ ਦੇ ਬੋਲੋ।
ਅਤੇ ਅਸੀਂ ਸਾਡਾ ਨਾਮ ਕੁਲਦੀਪ ਸਿੰਘ ਆ ਜੀ, ਵਿਲੇਜ ਕਾਲਵਾ ਜੀ, ਵਿਲੇਜ ਕਾਲਵਾ।
ਕੀ ਨਾਂ ਸਰ? ਕੁਲਦੀਪ ਸਿੰਘ ਜੀ, ਕਿੱਥੇ ਰਹਿੰਦੇ ਹੋ? ਹਾਂਜੀ, ਕਾਲਵਾ। ਹਾਂਜੀ,
ਹਾਂਜੀ, ਅਤੇ ਅਸੀਂ ਸੈਰਾ ਜਿੰਮ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹਨਾਂ ਲੋਕਾਂ ਨੂੰ ਬੜਾ ਇੱਥੋਂ ਆਰਾਮ ਆਇਆ ਜੀ। ਅਤੇ ਸਾਡੇ ਬਾਬਾ ਸੁਰਿੰਦਰ ਸਿੰਘ ਜੀ ਨੇ ਸਾਨੂੰ ਦੱਸਿਆ, ਇਹਨਾਂ ਨੇ ਚਾਰ ਪੰਜ ਮਸ਼ੀਨਾਂ ਵੀ ਵਿਕਾਈਆਂ ਇਹਨਾਂ ਦੀਆਂ ਦਵਾਈਆਂ ਜੀ, ਅਤੇ ਉਹ ਦੱਸਦੇ ਨੇ ਬੜਾ ਫਾਇਦਾ ਹੋਇਆ ਜੀ।
ਤੁਸੀਂ? ਅੱਛਾ ਜੀ, ਹਾਂਜੀ ਹਾਂਜੀ, ਦਵਾਈਆਂ।
ਅਤੇ ਇਸੇ ਕਰਕੇ ਅਸੀਂ ਵੀ ਇਹਨਾਂ ਦੇ ਕਹਿਣ 'ਤੇ ਆਉਣ ਲੱਗ ਗਏ।
ਅੱਛਾ ਜੀ,
ਤਿੰਨ ਚਾਰ ਚਾਰ ਪੰਜ ਦਿਨ ਹੋ ਗਏ ਆਉਂਦਿਆਂ ਨੂੰ, ਸਾਨੂੰ ਬੜਾ ਫਾਇਦਾ ਜੀ ਪਿੱਠ ਤੋਂ ਅਤੇ ਲੱਕ ਦੀ ਪ੍ਰੋਬਲਮ ਸੀ।
ਅੱਛਾ ਜੀ। ਤੁਹਾਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ?
ਹਾਂਜੀ, ਸਾਨੂੰ ਤਾਂ ਜੀ ਥੋੜ੍ਹੇ ਦਿਨ ਹੋਏ ਆ ਜੀ, ਚਾਰ ਪੰਜ ਦਿਨ ਹੋਏ ਆ।
ਚਾਰ ਪੰਜ ਦਿਨ 'ਚ ਯਾਨੀ ਕਿ ਇੰਨਾ ਫਰਕ ਪੈ ਗਿਆ?
ਹਾਂਜੀ ਹਾਂਜੀ, ਬੜਾ ਫਰਕ ਪੈ ਗਿਆ ਸਰੀਰ ਨੂੰ, ਪਤਾ ਲੱਗਦਾ ਜੀ, ਚੁਸਤੀ ਫੁਰਤੀ ਸਰੀਰ ਦੀ ਕਾਇਮ ਹੈ ਜੀ।
ਅੱਛਾ ਜੀ,
ਨਹੀਂ ਉੱਦਾਂ ਬਸ ਘਰ ਜਾ ਕੇ ਇਹ ਹੁੰਦਾ ਸੀ ਸਰੀਰ ਪਤਾ ਨਹੀਂ ਕੰਮ ਕਰੂਗਾ ਕਿ ਨਹੀਂ ਕਰੂਗਾ ਜੀ।
ਠੀਕ ਹੈ।
ਹਾਂਜੀ ਅਤੇ।
ਕੀ ਨਾਂ ਹੈ ਸਰ?
ਦਵਿੰਦਰ ਕੁਮਾਰ ਹੈ ਜੀ, ਨਿਊ ਆਫਸਰਸ ਕਲੋਨੀ ਦੇ ਵਿੱਚ।
ਦਵਿੰਦਰ ਕੁਮਾਰ ਜੀ, ਕਿੱਥੇ ਰਹਿੰਦੇ ਹੋ ਤੁਸੀਂ? ਨਿਊ ਅਫਸਰ ਕਲੋਨੀ। ਕੀ ਕੀ ਕਰ, ਰਿਟਾਇਰਡ ਹੋ?
ਹਾਂਜੀ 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 ਮੈਂ ਮਰਚੈਂਟ ਨੇਵੀ ਅਫਸਰ ਹਾਂ,
ਨੇਵੀ ਚੋਂ ਰਿਟਾਇਰਡ ਹੋ?
ਮਰਚੈਂਟ ਨੇਵੀ ਦੇ ਵਿੱਚ।
ਮਰਚੈਂਟ ਨੇਵੀ।
ਹਾਂਜੀ।
ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰਾ ਪ੍ਰੋਬਲਮ ਕੀ ਸੀ, ਜਿਵੇਂ ਵੀ ਹੱਥ ਸੁੰਨ ਹੋ ਜਾਂਦੇ ਤੇ ਲੱਤਾਂ ਸੁੰਨ ਹੋ ਜਾਂਦੀਆਂ ਤੇ ਇੱਥੇ ਜੋ ਮਾਸ ਦੀ ਕਲੋਟਿੰਗ ਸੀ ਮੇਰੇ ਬੈਕ ਸਾਈਡ ਦੇ ਉੱਤੇ, ਅਤੇ ਜਿਹੜੀ ਰੀੜ੍ਹ ਦੀ ਹੱਡੀ ਦੇ ਵਿੱਚ ਹਮੇਸ਼ਾ ਦਰਦ ਰਹਿੰਦਾ ਸੀ, ਠੀਕ ਹੈ ਨੇ।
ਅੱਛਾ ਜੀ, ਤੇ
ਬਸ ਹੁਣ ਮੈਨੂੰ ਮਤਲਬ ਵੀ ਦਸ ਕੁ ਦਿਨ ਹੋਏ ਨੇ ਇਹਨਾਂ ਕੋਲੇ ਆਉਂਦਿਆਂ ਨੂੰ।
ਦਸ ਦਿਨ ਹੋ ਗਏ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਫਰਕ ਹੈ ਮਤਲਬ।
ਹਾਂਜੀ, ਗੁੱਡ ਨੇਮ?
ਮਨਦੀਪ ਕੌਰ।
ਮਨਦੀਪ ਕੌਰ ਜੀ, ਕਦੋਂ ਤੋਂ ਸੈਂਟਰ ਖੋਲ੍ਹਿਆ ਤੁਸੀਂ ਇੱਥੇ?
ਸੈਂਟਰ ਨੂੰ ਚੱਲਦੇ ਨੂੰ ਸਰ ਸੋਲਾਂ ਸਾਲ ਹੋ ਗਏ, ਦੋ ਹਜ਼ਾਰ ਅੱਠ ਦੇ ਵਿੱਚ ਖੁੱਲ੍ਹਿਆ ਸੀਗਾ।
ਜਿਹੜੀ ਤੁਸੀਂ ਐਕਸਰਸਾਈਜ਼ ਮਰੀਜ਼ਾਂ ਦੀ ਇੱਥੇ ਕਰਵਾਉਂਦੇ ਹੋ, ਥੈਰੇਪੀ ਦਿੰਦੇ ਹੋ, ਇਹ ਜਿਹੜਾ ਇਹ ਮਸ਼ੀਨਾਂ ਬਾਰੇ ਤੁਸੀਂ ਚਾਨਣਾ ਪਾਓਗੇ, ਸ਼ਹਿਰਾ ਜਿਮ ਬਾਰੇ ਦੱਸੋ।
ਹਾਂਜੀ। ਹਾਂਜੀ, ਇਹ ਆਪਣੀ ਸਾਊਥ ਕੋਰੀਆ ਦੀ ਕੰਪਨੀ ਹੈ ਇਹ।
ਹਾਂਜੀ,
ਹਾਂ, ਅਤੇ ਆਪਣੀ ਕੰਪਨੀ ਨੂੰ ਚੱਲਦੀ ਹੋਈ ਨੂੰ ਉੱਨੀ ਸੌ ਅਠਾਨਵੇਂ 'ਚ ਸ਼ੁਰੂ ਹੋਈ ਸੀ, ਛੱਬੀ ਸਾਲ ਹੋ ਗਏ ਆ ਚੱਲਦੀ ਨੂੰ।
ਅੱਛਾ ਜੀ,
ਹਾਂਜੀ, ਸਪਾਈਨ ਦੇ ਥਰੂ ਸਾਰੇ ਇਲਾਜ ਹੁੰਦੇ ਆ, ਨਰਵਸ ਸਿਸਟਮ ਠੀਕ ਹੁੰਦਾ, ਬਲੱਡ ਸਰਕੂਲੇਸ਼ਨ ਠੀਕ ਹੁੰਦਾ ਆ। ਉਹਦੇ ਨਾਲ ਜੋ ਵੀ ਇੰਟਰਨਲ ਪ੍ਰੋਬਲਮ ਆਇਆ, ਜਿਵੇਂ ਸ਼ੂਗਰ, ਬੀ ਪੀ, ਹਾਰਟ, ਜਾਂ ਕਿਸੇ ਨੂੰ ਰੀੜ੍ਹ ਦੀ ਹੱਡੀ, ਗੋਡੇ ਦੁਖਦੇ ਆ, ਨਿਗਾਹ ਘੱਟ ਆ, ਮਤਲਬ ਜਿੰਨੀਆਂ ਵੀ ਆਲ ਕਿੰਨੀਆਂ ਪ੍ਰੋਬਲਮਾਂ ਆ, ਸਾਰੀਆਂ ਹੌਲੀ ਹੌਲੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ ਜੀ। ਇੱਥੇ ਸੈਂਟਰ ਉੱਨੀ ਸੌ ਅਠਾਨਵੇਂ ਤੋਂ ਤੁਸੀਂ ਕਹਿ ਰਹੇ ਹੋ ਵੀ ਚੱਲ ਰਿਹਾ, ਅਤੇ ਕਿੰਨੇ ਜਿਹੜੇ ਪੇਸ਼ੈਂਟ ਇੰਨੇ ਆ ਰਹੇ ਹੋ, ਗੱਲ ਕੀਤੀ ਹੈ, ਉਹਨਾਂ ਦੀ ਪੂਰੀ ਤਸੱਲੀ ਹੈ, ਅਤੇ ਇਹਦੇ ਬਾਰੇ ਤੁਸੀਂ ਦੱਸੋ ਵੀ ਤੁਸੀਂ ਜਿਹੜਾ ਟਰੀਟ ਕਰਦੇ ਹੋ, ਠੀਕ ਹੈ ਨਹੀਂ, ਇਹਦੇ ਬਾਰੇ ਚਾਨਣਾ ਪਾਓ ਜਰਾ।
ਹਾਂਜੀ। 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 ਹਾਂਜੀ, ਪੇਸ਼ੈਂਟ ਜਦੋਂ ਸਾਡੇ ਕੋਲ ਆਉਂਦੇ ਆ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਮਤਲਬ ਸਪਾਈਨ ਦੇ ਬਾਰੇ, ਰੀੜ੍ਹ ਦੀ ਹੱਡੀ ਬਾਰੇ ਸਮਝਾਈਦਾ ਆ। ਲੈਕਚਰ ਹੁੰਦਾ ਆ ਅੱਧੇ ਘੰਟੇ ਦਾ, ਉਹ ਲੈਕਚਰ ਵਿੱਚ ਹੈਲਥ ਨਾਲ ਸੰਬੰਧਿਤ, ਮਸ਼ੀਨਾਂ ਨਾਲ ਸੰਬੰਧਿਤ ਜਾਣਕਾਰੀ ਦਿੱਤੀ ਜਾਂਦੀ ਹੈ ਸਾਰਿਆਂ ਨੂੰ।
ਅਤੇ ਉਸ ਤੋਂ ਬਾਅਦ ਫਿਰ ਚਾਲੀ ਮਿੰਟਾਂ ਬਾਅਦ ਆਪਣੀ ਥਰੈਪੀ ਹੁੰਦੀ ਹੈ ਉਹਨਾਂ ਦੀ। ਚਾਲੀ ਮਿੰਟ ਥਰੈਪੀ ਲੈ ਕੇ ਉੱਥੇ ਉਹਨਾਂ ਦਾ ਕਾਰਡ ਵਗੈਰਾ ਬਣਦਾ ਆ। ਚਾਲੀ ਮਿੰਟ ਮਤਲਬ ਉਹਨਾਂ ਨੂੰ ਗਾਈਡ ਕਰੀਦਾ, ਦਸ ਦਿਨ ਲੋ ਰੋਜ਼ ਆਉਣਾ ਤੁਸੀਂ, ਦਸ ਦਿਨ 'ਚ ਮਸ਼ੀਨ ਦਾ ਰਿਜ਼ਲਟ ਆ ਜਾਂਦਾ ਆ।
ਤੁਹਾਡੇ ਜਿਹੜੇ ਬੈਚ ਲੱਗਦੇ ਨੇ, ਇਹਦੇ ਬਾਰੇ ਦੱਸੋ, ਕਿੰਨੇ ਬੈਚ ਲੱਗਦੇ ਨੇ?
ਬੈਚ ਸਾਡੇ ਚੌਦਾਂ ਬੈਚ ਲੱਗਦੇ ਆ।
ਚੌਦਾਂ ਬੈਚ ਹੈ। ਇਹਦਾ ਟਾਈਮਿੰਗ ਕੀ ਹੈ?
ਹਾਂਜੀ, ਸਵੇਰੇ ਅੱਠ ਵਜੇ ਪਹਿਲਾ ਬੈਚ ਸ਼ੁਰੂ।
ਕਿੰਨੀ ਕਿੰਨੀ ਕਿੰਨਾ ਟਾਈਮ, ਕਿੰਨੀ ਦੇਰ ਦਾ ਇੱਕ ਬੈਚ ਹੁੰਦਾ ਜੀ?
ਚਾਲੀ ਮਿੰਟਾਂ ਦਾ ਬੈਚ ਅੱਠ ਵਜੇ, ਅੱਠ ਤੋਂ ਅੱਠ ਚਾਲੀ, ਅੱਠ ਚਾਲੀ ਤੋਂ ਨੌ ਵੀਹ, ਇੱਦਾਂ ਸਾਰਾ ਦਿਨ ਸ਼ੁਰੂ ਲੱਗਦੇ ਆਪਣੇ।
ਕਿੱਥੋਂ ਕਿੱਥੋਂ ਆ ਰਹੇ ਨੇ ਤੁਹਾਡੇ ਕੋਲੇ ਪੇਸ਼ੈਂਟ ਇੱਥੇ?
ਸਾਡੇ ਪੂਰੇ ਪਟਿਆਲੇ 'ਚੋਂ, ਪਟਿਆਲੇ ਦੇ ਬਾਹਰ ਨਾਲ ਨੇੜੇ ਤੇੜੇ ਜਿੰਨੇ ਵੀ ਪਿੰਡ ਪੈਂਦੇ ਆ, ਜਿਹੜਾ ਜਿੰਨਾ ਵੀ ਏਰੀਆ ਆ, ਸਾਰੇ ਆਉਂਦੇ ਆ। ਸ਼ਹਿ ਸਿਟੀ ਦੇ ਵੀ ਲੋਕ ਆਉਂਦੇ, ਪਿੰਡਾਂ ਦੇ ਵੀ ਆਉਂਦੇ ਆ।
ਜਦੋਂ ਕੋਈ ਅੱਛਾ ਜੀ, ਜਿਵੇਂ ਤੁਹਾਡੇ ਧੰਨਵਾਦ ਵੀ ਲੋਕ ਕਰਕੇ ਜਾਂਦੇ ਨੇ, ਬਹੁਤ ਸਿ- ਤਰੀ ਸਿਫਤਾਂ ਵੀ ਕਰ, ਤਾਰੀਫਾਂ ਵੀ ਕਰ, ਠੀਕ ਹੋ ਕੇ ਜਾਂਦਾ, ਕਿੱਦਾਂ ਦਾ ਲੱਗਦਾ ਤੁਹਾਨੂੰ?
ਮੈਨੂੰ ਬਹੁਤ ਅੱਛਾ ਲੱਗਦਾ ਆ ਇਹ। ਮੈਨੂੰ ਜਿੱਦਾਂ ਤੁਹਾਨੂੰ ਪਤਾ ਮੈਂ ਮੈਰਿਡ ਆ, ਬੱਚਾ ਵੀ ਹੈ, ਘਰ ਦੇ ਸੌ ਕੰਮ ਵੀ ਹੁੰਦੇ ਆ, ਘਰ ਦੇ ਵੀ ਕਈ ਵਾਰ ਕਹਿ ਦਿੰਦੇ ਆ ਰਹਿਣ ਦੇ, ਪਰ ਮੈਨੂੰ ਬਹੁਤ ਅੱਛਾ ਫੀਲ ਹੁੰਦਾ ਜਦੋਂ ਸਾਰੇ ਮੰਮੀ ਪਾਪਾ ਇੰਨਾ ਪਿਆਰ ਦਿੰਦੇ ਆ, ਅਸੀਸਾਂ ਦਿੰਦੇ ਆ, ਦੁਆਵਾਂ ਦਿੰਦੇ ਆ, ਤਾਂ ਮੇਰਾ ਕ ਮਤਲਬ ਕਦੇ ਮੈਨੂੰ ਥਕਾਵਟ ਫੀਲ ਨਹੀਂ ਹੁੰਦੀ ਜਦੋਂ ਸਾਰੀਆਂ ਚੀਜ਼ਾਂ ਦੇਖਦੇ ਆ।
ਯਾਨੀ ਕਿ ਤੁਹਾਨੂੰ ਵੀ ਘਰ ਵਰਗਾ ਮਾਹੌਲ ਲੱਗਦਾ ਹੈ।
ਘਰ ਵਰਗਾ ਮਾਹੌਲ, ਬਿਲਕੁਲ।
ਹੋਰ ਚੀਜ਼ਾਂ ਤੋਂ ਅਲੱਗ ਆ। ਇੱਥੇ ਕਿਸੇ ਨੂੰ ਕੋਈ ਵੀ ਭਾਵੇਂ ਗੋਡਿਆਂ ਦੀ ਦਿੱਕਤ ਆ, ਪੈਰ ਸੁੰਨ ਹੁੰਦੇ, ਅਸੀਂ ਮੇਨ ਥੈਰੇਪੀ ਸਪਾਈਨ ਦੀ ਹੀ ਕਰਦੇ ਆ, ਕਿਉਂਕਿ ਇਹ ਰੂਟ ਵਾ ਸਾਡੀ ਬਾਡੀ ਦੀ, ਜੜ੍ਹ ਇਹੀ ਆ, ਇੱਥੋਂ ਹੀ ਸਾਰਾ ਕੁਝ ਚੱਲਦਾ, ਸਾਡਾ ਨਰਵਸ ਸਿਸਟਮ ਇੱਥੋਂ ਚੱਲਦਾ ਆ, ਬੈਕਬੋਨ ਆ ਸਾਡੀ ਮੇਨ ਇਹ, ਤਾਂ ਅਸੀਂ ਥੈਰੇਪੀ ਮੇਨ ਇਹਦੀ ਕਰਦੇ ਆ। ਨਸਾਂ ਨਾੜੀਆਂ ਸਾਡੀਆਂ ਇੱਥੋਂ ਖੁੱਲਣੀਆਂ ਆ, ਇੱਥੋਂ ਹੀ ਚੱਲਦਾ ਸਾਰਾ ਕੁਛ। ਤਾਂ ਹੀ ਕਈਆਂ ਨੂੰ ਗੋਡਿਆਂ ਦੀ ਪ੍ਰੋਬਲਮ ਹੁੰਦੀ ਆ, ਇੱਕ ਲੱਤ ਸੁੰਨ ਰਹਿਣ ਲੱਗ ਜਾਂਦੀ, ਪੈਰ ਸੁੰਨ ਹੋਣ ਲੱਗ ਜਾਂਦਾ, ਉਹਦਾ ਰੀਜ਼ਨ ਕਿਤੇ ਨਾ ਕਿਤੇ ਹੀ ਹੁੰਦਾ, ਕਿਉਂਕਿ ਐਲ ਫੋਰ ਐਲ ਫਾਈਵ ਜਿਹੜੀਆਂ ਸਾਡੀਆਂ ਨਾੜੀਆਂ ਹੁੰਦੀਆਂ ਆ, ਇਹੀ ਨੀਚੇ ਲੱਤਾਂ ਗੋਡਿਆਂ ਨੂੰ ਪੈਰਾਂ ਤੱਕ ਜਾਂਦੀਆਂ। ਜਦੋਂ ਇਹ ਦਬਦੀਆਂ ਆ ਤਾਂ ਹੀ ਦਿੱਕਤ ਆਉਂਦੀ ਆਪਾਂ ਨੂੰ।
ਟੇਲ ਪੁਆਇੰਟ
ਹਾਂਜੀ, ਬਿਲਕੁਲ ਬਿਲਕੁਲ, ਲੋਵਰ ਬੈਕ ਜਿਹਨੂੰ ਆਪਾਂ ਬੋਲ ਦਿੰਦੇ ਆ, ਲੋਵਰ ਬੈਕ 'ਚ ਦਿੱਕਤ ਆਏਗੀ, ਸਾਡਾ ਲੈਗਸ ਤੱਕ, ਪੈਰਾਂ ਤੱਕ ਦਿੱਕਤ ਜਾਏਗੀ, ਸਰਵਾਈਕਲ ਵਾਲੇ ਹਿੱਸੇ 'ਚ ਆਏਗੀ। ਫਿਰ ਕਈਆਂ ਦੀਆਂ ਬਾਹਾਂ ਨਹੀਂ ਉੱਪਰ ਉੱਠਦੀਆਂ ਹੈਗੀਆਂ, ਉਂਗਲੀਆਂ ਹੱਥਾਂ ਦੀਆਂ ਸੁੰਨ ਰਹਿਣ ਲੱਗ ਜਾਂਦੀਆਂ ਆ। ਇਹ ਤਾਂ ਕਰਕੇ ਆਪਾਂ ਇੱਥੇ ਮੇਨ ਇਹੀ ਸਿਸਟਮ ਠੀਕ ਕਰਦੇ ਆ ਸਾਰਾ। ਰੀੜ੍ਹ ਦੀ ਹੱਡੀ ਦੇ ਜ਼ਰੀਏ ਬੋਡੀ ਸਿਸਟਮ ਜਿਹੜਾ ਸਾਡਾ ਉਹ ਠੀਕ ਹੁੰਦਾ ਆ। ਸਪਾਈਨ ਦੀ ਥੈਰੇਪੀ ਕਰਦੇ ਆ, ਇਹ ਆਪਣੇ ਡਿਸਕ ਮਣਕੇ ਸੈੱਟ ਕਰਦੀ ਆ ਮਸ਼ੀਨ।
ਕਿੰਨੇ ਮਣਕੇ ਹੁੰਦੇ ਨੇ?
ਚੌਵੀ ਮਣਕੇ ਹੁੰਦੇ ਆ।
ਡਿਸਕਾਂ?
ਸੇਮ ਡਿਸਕਾਂ ਵੀ ਚੌਵੀ ਹੁੰਦੀਆਂ, ਇੱਕ ਮਣਕਾ ਇੱਕ ਡਿਸਕ, ਇੱਕ ਮਣਕਾ ਇੱਕ ਡਿਸਕ, ਐਵੇਂ ਹੁੰਦੇ ਆ। ਹਾਂਜੀ,
ਮਤਲਬ ਕਿ ਜਦੋਂ ਡਿਸਕ ਦਬ ਜਾਂਦੀ ਹੈ, ਉਦੋਂ ਦਰਦ ਹੁੰਦਾ।
ਬਿਲਕੁਲ ਬਿਲਕੁਲ, ਤਾਂ ਹੀ ਹੁੰਦੀ ਪ੍ਰੋਬਲਮ ਜ਼ਿਆਦਾ।
ਇਹਦਾ ਫਿਰ ਮਸ਼ੀਨ ਕੀ ਕੰਮ ਕੀ, ਮਤਲਬ ਕਿਵੇਂ ਠੀਕ ਕਰਦੀ ਹੈ ਇਹਨੂੰ?
ਮਸ਼ੀਨ ਇਹਦੇ ਤੇ ਹੀਟ, ਮਸਾਜ, ਐਕੂਪ੍ਰੈਸ਼ਰ। ਹੁਣ ਆਪਾਂ ਐਕੂਪ੍ਰੈਸ਼ਰ ਕਿਤੇ ਹੋਰ ਕਰਵਾਉਣਾ ਅਲੱਗ ਕਰਵਾਉਂਦੇ ਆ, ਮਸਾਜ ਅਲੱਗ ਕਰਵਾਉਂਦੇ ਆ, ਬੜੀ ਸਾਰੀ ਆਪਾਂ ਨੂੰ ਕੋਈ ਦਿੱਕਤ ਹੁੰਦੀ ਆਪਾਂ ਸੇਕ ਦੇ ਦੇ ਕੇ ਠੀਕ ਕਰ ਲੈਂਦੇ ਆ, ਪਰ ਆਪਣੀ ਮਸ਼ੀਨ ਉਹ ਪੰਜੋ ਚੀਜ਼ਾਂ ਇੱਕੋ ਵਾਰ 'ਚ ਸਾਡੀ ਸਪਾਈਨ 'ਤੇ ਕੰਮ ਕਰਦੀ ਆ। Heat, massage, acupressure, chiropractic ਟੈਕਨਿਕਾ, F I R age, ਉਹ ਇਕੱਠੀਆਂ ਚੀਜ਼ਾਂ ਸਾਡੀ ਸਪਾਈਨ 'ਤੇ ਕੰਮ ਕਰਦੀਆਂ, ਤਾਂ ਸਾਡਾ ਬੋਡੀ ਸਿਸਟਮ ਜਿਹੜਾ ਠੀਕ ਹੋਣ ਲੱਗ ਜਾਂਦਾ ਇਹਨਾਂ। ਹਾਂਜੀ।
ਹਾਂਜੀ।